P B W ਅੱਠ ਸੌ ਬਹੱਤਰ ਦਾ ਕੀ ਰੇਟ ਰਹੂਗਾ ਜੀ ਆਪਣੇ ਕੋਲੇ? ਕਿੰਨੇ ਕੁ ਝਾੜ ਆਈਡੀਆ?
ਹਾਂ, ਇਹਦਾ ਝਾੜ ਹੈਗਾ ਮੰਨ ਕੇ ਚਲੋ ਅਠਾਈ ਕੁਇੰਟਲ ਤੋਂ ਉੱਪਰ ਹੈ ਝਾੜ ਇਹਦਾ, ਐਵਰੇਜ ਝਾੜ ਉੱਪਰ ਹੈ ਜੀ ਮੇਰਾ ਖਿਆਲ ਹਾਂ ਅਠਾਈ ਤੀਹ ਕੁਇੰਟਲ ਝਾੜ ਇਹਦਾ ਐਵਰੇਜ।
ਠੀਕ ਹੈ, ਅਠਾਈ ਤੀਹ ਕੁਇੰਟਲ ਆ ਜਾਂਦਾ, ਸੱਤਰ ਪਝੱਤਰ ਮਣ।
ਹਾਂਜੀ, ਤਿੰਨੇ ਵੈਰਾਈਟੀਆਂ ਮਾੜੇ ਪਾਣੀ ਵਾਸਤੇ ਵੀ, ਮਾੜੇ ਖੇਤਾਂ ਵਾਸਤੇ ਵੀ, ਰੇਤੇ ਵਾਲੇ ਵਾਹਣਾਂ ਵਾਸਤੇ ਵੀ, ਇਹ ਪੂਰਾ ਪ੍ਰੋਪਰ ਝਾੜ ਉਨਾ ਹੀ ਦੇ ਦਿੰਦੇ ਨੇ ਜਿੰਨੇ ਦੂਜੀਆਂ ਕਿਸਮਾਂ ਦਿੰਦੀਆਂ।
ਫਿਰ ਉਹ P B W ਅੱਠ ਸੌ ਛੱਬੀ ਦੀ ਕਾਮਯਾਬੀ ਤੋਂ ਬਾਅਦ ਯੂਨੀਵਰਸਿਟੀ ਨੇ ਇੱਕ ਨਵੀਂ ਕਣਕ ਕੱਢਤੀ P B W ਅੱਠ ਸੌ ਬਹੱਤਰ, ਪਿਛਲੇ ਸਾਲ ਰਿਲੀਜ਼ ਹੋ ਚੁੱਕੀ ਆ। ਬਹੁਤ ਜ਼ਬਰਦਸਤ ਨਤੀਜੇ ਆਏ ਨੇ ਉਹਦੇ ਤੇ। ਉਹ ਕਣਕ ਤੇ ਹੋਰ ਕਣਕ ਦੇ ਕਿਹੜੇ ਕਿਹੜੇ ਨਵੇਂ ਬੀਜ ਆਏ ਨੇ ਐਤਕੀ, ਤੇ ਕੀ ਬੀਜ ਦਾ ਰੇਟ ਰਹੂ, ਤੇ ਕਿੰਨਾ ਕੁ ਕਿਹੜਾ ਬੀਜ ਲਾਉਣ ਦਾ ਕਦੋਂ ਫਾਇਦਾ, ਉਹਦੀ ਸਾਰੀ ਜਾਣਕਾਰੀ ਲੈਣ ਲਈ ਅੱਜ ਆਪਾਂ ਇੱਕ ਬਹੁਤ ਅਵਾਰਡੀ ਕਿਸਾਨ ਕੋਲੇ ਆਏ ਹਾਂ, ਮਨਜੀਤ ਸਿੰਘ ਘੁਮਾਣ ਜੀ। ਤੁਸੀਂ ਦੇਖ ਸਕਦੇ ਹੋ ਵੀ ਇਹਨਾਂ ਨੂੰ ਹਰ ਸਾਲ ਯੂਨੀਵਰਸਿਟੀ ਦੇ ਮੇਲੇ ਤੇ ਕੋਈ ਨਾ ਕੋਈ ਅਵਾਰਡ ਮਿਲਦਾ। ਜਿਵੇਂ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਨੇ ਪ੍ਰੀਤ ਜੀ?
ਬਹੁਤ ਵਧੀਆ ਜੀ।
ਹੋਰ ਠੀਕ ਠਾਕ ਹੋ?
ਹਾਂਜੀ, ਤੇ ਪੰਜਾਬ ਯੂਨੀਵਰਸਿਟੀ ਦੀਆਂ ਕਣਕਾਂ ਅਕਸਰ ਕਾਮਯਾਬ ਹੁੰਦੀਆਂ ਨੇ।
ਹਾਂਜੀ।
ਜਿਵੇਂ ਬਹੁਤ ਦਹਾਕੇ ਪਹਿਲਾਂ ਇੱਕ ਕਣਕ ਆਈ ਸੀ ਤਿੰਨ ਸੌ ਤਰਤਾਲੀ ਦੇ ਨਾਮ ਤੋਂ, ਉਹਨੇ ਇੱਕ ਮਾਰਕੀਟ ਦੇ ਵਿੱਚ ਚੰਗਾ ਨਾਮ ਬਣਾਇਆ ਸੀ ਆਪਣੇ ਚੰਗੇ ਝਾੜ ਕਰਕੇ।
ਤਰਤਾਲੀ। ਹਾਂਜੀ, ਉਹ ਲਗਾਤਾਰ ਪੰਦਰਾਂ ਸੋਲਾਂ ਸਾਲ ਕਣਕ ਚੱਲੀ।
ਚੱਲੀ ਹੈ।
ਹਾਂਜੀ।
ਅੱਠ ਸੌ ਛੱਬੀ ਵੀ ਆਉਂਦੀ ਉਹ ਛਾ ਗਈ ਮਾਰਕੀਟ ਦੇ ਵਿੱਚ,
ਹਾਂ, ਅੱਠ ਸੌ ਛੱਬੀ ਦਾ ਵੀ ਰਿਜ਼ਲਟ ਬਹੁਤ ਵਧੀਆ ਰਿਹਾ, ਜਿਹੜੇ ਜ਼ਿਮੀਂਦਾਰਾਂ ਦੇ ਤਕੜੇ ਖੇਤ 'ਤੇ ਬਹੁਤ ਵਧੀਆ ਰਹੀ ਜੀ।
ਤੇ ਹੁਣ ਤੱਕ ਚੱਲੀ ਜਾਂਦੀ ਆ।
ਹੁਣ ਚੱਲ ਰਹੀ ਹੈ ਬਹੁਤ ਵਧੀਆ, ਤਿੰਨ ਸੌ ਸਤਾਈ ਅਤੇ ਅੱਠ ਸੌ ਛੱਬੀ ਦੀ ਟੱਕਰ ਪੂਰੀ ਦੋਏ ਬੀਜਾਂ ਦੀ ਬਹੁਤ ਵਧੀਆ ਜੀ।
ਹਾਂਜੀ, ਤੇ ਜਿਹੜੀ ਨਵੀਂ ਆਈ ਆ P B W ਅੱਠ ਸੌ ਬਹੱਤਰ, ਇਹਦੀਆਂ ਕੀ ਖਾਸੀਅਤਾਂ ਨੇ ਤੇ ਕਿੰਨਾ ਕੁ ਝਾੜ ਇਹਦਾ?
ਹਾਂਜੀ, ਇਹ ਜਿਹੜੀ ਨਵੀਂ ਇਹਨਾਂ ਨੇ ਵੈਰਾਈਟੀ ਹੁਣ ਰਿਲੀਜ਼ ਪਿਛਲੇ ਸਾਲ ਦਿੱਤਾ ਵੀ ਬਰੀਡਰ ਸੀਡ ਸਾਰੇ ਜਿਵੇਂ ਜਿਹੜੇ ਕਿਸਾਨ ਵੀਰ ਜੁੜੇ ਹੋਏ ਨੇ ਚੰਗੇ ਫਰਮਾਂ ਪੁਰਾਣੀਆਂ ਸਭ ਨੂੰ, ਅਤੇ ਐਤਕੀ ਸਭ ਨੂੰ ਵੀ ਯੂਨੀਵਰਸਿਟੀ ਵੀ ਦੋ ਦੋ ਕਿਲੋ ਦੇਊਗੀ, ਵੰਡੂਗੀ ਮੇਲਿਆਂ 'ਤੇ।
ਹਾਂਜੀ। ਹੂੰ।
ਅਤੇ ਇੱਕ ਤਾਂ ਥੋੜ੍ਹਾ ਜਿਹਾ ਇਹਨੂੰ ਆਪਾਂ ਅਗੇਤਾ ਬੀਜ ਸਕਦੇ ਹਾਂ, ਅਗੇਤੇ ਦੇ ਵਿੱਚ ਕਾਮਯਾਬ ਹੈ ਜੀ ਇਹ ਬਹੁਤ, ਲੇਟ ਦੇ ਵਿੱਚ ਨਹੀਂ ਕਾਮਯਾਬ ਹੈਗੀ।
ਠੀਕ ਹੈ। ਠੀਕ ਹੈ ਜੀ।
ਅਤੇ ਝਾੜ ਇਹਦਾ ਬਹੁਤ ਜ਼ਿਆਦਾ ਅਤੇ ਚੰਗੇ ਝਾੜ ਰੱਖਣ ਦੀ ਸਮਰੱਥਾ ਰੱਖਦੀ ਹੈ।
ਕਿੰਨੇ ਕੁ ਝਾੜ ਆਈਡੀਆ?
ਹਾਂ, ਇਹਦਾ ਝਾੜ ਹੈਗਾ ਮੰਨ ਕੇ ਚਲੋ ਅਠਾਈ ਕੁਇੰਟਲ ਤੋਂ ਉੱਪਰ ਹੈ ਝਾੜ ਇਹਦਾ, ਐਵਰੇਜ ਝਾੜ ਉੱਪਰ ਹੈ ਜੀ ਮੇਰਾ ਖਿਆਲ ਹਾਂ ਅਠਾਈ ਤੀਹ ਕੁਇੰਟਲ ਝਾੜ ਇਹਦਾ ਐਵਰੇਜ।
ਠੀਕ ਹੈ, ਅਠਾਈ ਤੀਹ ਕੁਇੰਟਲ ਆ ਜਾਂਦਾ, ਸੱਤਰ ਪਝੱਤਰ ਮਣ।
ਹਾਂਜੀ।
ਠੀਕ ਹੈ, ਤੇ ਕਦੋਂ ਲਾਈ ਲਾਈਏ ਇਹਨੂੰ?
ਇਹਨੂੰ ਆਪਣਾ ਲਾਉਣ ਦਾ ਜਿਹੜਾ ਸਮਾਂ ਸਭ ਤੋਂ ਵਧੀਆ ਪੱਚੀ ਛੱਬੀ ਅਕਤੂਬਰ ਤੋਂ ਲੈ ਕੇ ਪੰਦਰਾਂ ਸੋਲਾਂ ਨਵੰਬਰ ਤੱਕ ਇਹਦਾ ਢੁਕਵਾਂ ਟਾਈਮ ਆ ਵਧੀਆ।
ਠੀਕ ਹੈ।
ਹਾਂ, ਜਿਹੜੀਆਂ ਦੂਸਰੀਆਂ ਵੈਰਾਈਟੀਆਂ ਤਾਂ ਸਾਰੀਆਂ ਪਹਿਲਾਂ ਚੱਲਦੀਆਂ ਸੀ ਆਪਣੀਆਂ, ਉਹ ਇੱਕ ਨਵੰਬਰ ਤੋਂ ਲੈ ਕੇ ਵੀਹ ਨਵੰਬਰ ਆ ਜਾਂਦੀ ਹੈ। ਇਹਨੂੰ ਆਪਾਂ ਇੱਕ ਹਫ਼ਤਾ ਅਗੇਤੀ ਲਿਆ ਸਕਦੇ ਸਾਰਿਆਂ ਨੂੰ, ਅਗੇਤੀ ਲਾਉਣ ਦੀ ਫਾਇਦਾ ਇਹਦਾ।
ਠੀਕ ਹੈ, ਤੇ ਵਧੀਆ ਰਿਜ਼ਲਟ ਇਹਦਾ?
ਅਤੇ ਤਕੜੀਆਂ ਜ਼ਮੀਨਾਂ ਹੁਣ ਜਿੱਥੇ ਲਾਉਣੀ ਆਪਾਂ ਨੇ, ਮਾੜੀਆਂ ਜ਼ਮੀਨਾਂ 'ਚ ਇਹਨੂੰ ਲਾਉਣ ਦਾ ਬਿਲਕੁਲ ਵੀ ਉਹ ਨਹੀਂ ਬਣਦਾ, ਤਕੜੀ ਜ਼ਮੀਨ ਹੋਵੇ।
ਹੂੰ। ਠੀਕ ਹੈ, ਚੰਗਾ ਝਾੜ, ਚੰਗੇ ਪਾਣੀ ਤੇ ਚੰਗੀ ਜ਼ਮੀਨ ਲਈ ਹੈ,
ਹਾਂ, ਚੰਗਾ ਝਾੜ ਅਤੇ ਜਿਹੜੇ ਫਰਟੀਲਾਈਜ਼ਰ ਨੇ ਉਹ ਵੀ ਪੂਰੇ ਟੋਪ ਦੇ ਪਾਉਣੇ ਪੈਣਗੇ ਇਹਦੇ ਵਿੱਚ, ਅਤੇ ਝਾੜ ਬਹੁਤ ਜ਼ਿਆਦਾ ਇਹਦਾ।
ਟੌਪ ਦੇ ਪਾਉਣੇ। ਠੀਕ ਹੈ।
ਅਸੀਂ ਤਾਂ ਜਿੰਨਾ ਇਹਦਾ ਝਾੜ ਆ ਜਾਂਦਾ ਅਸੀਂ ਤਾਂ ਨਹੀਂ ਜ਼ਿਆਦਾ ਕਹਿ ਸਕਦੇ, ਤੇ ਯੂਨੀਵਰਸਿਟੀ ਦੀ ਕਿਸਮਾਂ ਵੱਧ ਚੜ੍ਹ ਕੇ ਨਹੀਂ ਬੋਲ ਸਕਦੇ ਕੋਈ ਗੱਲ, ਤੇ ਝਾੜ ਬਹੁਤ ਜ਼ਿਆਦਾ ਇਹਦਾ ਜੀ।
ਡੀ ਏ ਪੀ ਕਿੰਨਾ ਕੁ ਪਾ ਦਈਏ? ਹੂੰ ਠੀਕ ਹੈ।
ਹਾਂਜੀ,
ਤੇ ਇੱਕ ਐਚ ਡੀ ਚੌਂਤੀ ਇਕਹੱਤਰ ਆਈ ਆ ਦਿੱਲੀ ਵਾਲਿਆਂ ਦੀ, ਉਹ ਫਰੈਸ਼ ਵੈਰਾਈਟੀ ਉਹ ਵੀ।
ਉਹ ਵੀ ਬਹੁਤ ਵਧੀਆ ਕਿਸਮ ਹੈ। ਹਾਂ, ਉਹਨਾਂ ਨੇ ਰਿਲੀਜ਼ ਹਾਲੇ ਕਰਨੀ ਆ, ਪਤਾ ਨਹੀਂ ਨਹੀਂ ਕੀਤੀ ਹਾਲੇ।
ਹੂੰ
ਅਤੇ ਇੱਕ ਕਰਨਾਲ ਵਾਲਿਆਂ ਦੀ ਵੀ ਹੈਗੀ ਵੈਰਾਈਟੀ ਅਤੇ ਡੀ ਵੀ ਡਬਲਯੂ ਆਪਣੀ ਤਿੰਨ ਸੌ ਛਿਆਸੀ।
ਠੀਕ ਹੈ। ਹਾਂਜੀ,
ਹਾਂਜੀ, ਵਧੀਆ ਕਿਸਮਾਂ ਨੇ ਉਹ ਵੀ।
ਠੀਕ ਹੈ।
ਹਾਂਜੀ,
ਤੇ ਅੱਠ ਸੌ ਬਹੱਤਰ, ਚੌਂਤੀ ਇਕਹੱਤਰ ਤੇ ਤਿੰਨ ਸੌ ਛਿਆਸੀ, ਇਹਨਾਂ ਦਾ ਰੇਟ, P B W ਅੱਠ ਸੌ ਬਹੱਤਰ ਦਾ ਕੀ ਰੇਟ ਰਹੂਗਾ ਜੀ ਆਪਣੇ ਕੋਲੇ?
ਆਪਾਂ ਤਾਂ ਬਿਲਕੁਲ ਜਾਇਜ਼ ਰੇਟ 'ਤੇ ਹੀ ਦੇ ਦਾਂਗੇ ਤਕਰੀਬਨ। ਹੁਣ ਜਿਹੜੇ ਆਪਣੇ ਜਿੰਨਾ ਚਿਰ ਆਪਣੇ ਕੋਲ ਸਟਾਕ 'ਚ ਮਾਲ ਆ, ਥੋੜ੍ਹਾ ਮਾਲ ਆ, ਨਵੀਆਂ ਵੈਰਾਈਟੀਆਂ ਨੇ ਇਹ।
ਹੂੰ
ਹੁਣ ਸਟਾਰਟਿੰਗ ਦੇ ਵਿੱਚ ਇਹਨਾਂ ਦਾ ਰੇਟ ਸਾਡਾ ਪੰਦਰਾਂ ਸੌ ਪਚਾਨਵੇਂ ਕੁ ਰੁਪਏ ਰੇਟ ਹੋਊਗਾ ਜੀ ਚਾਲੀ ਕਿਲੋ ਦੇ ਬੈਗ ਦਾ।
ਠੀਕ ਹੈ।
ਹਾਂਜੀ,
ਤੇ ਇੱਕ ਜਿਵੇਂ ਪਿਛਲੇ ਸਾਲ ਵੈਰਾਈਟੀ ਆਈ ਆ ਤੇਤੀ ਛਿਆਸੀ,
ਹਾਂ, ਤੇਤੀ ਛਿਆਸੀ ਅਤੇ ਤਿੰਨ ਸੌ ਬਹੱਤਰ ਬਹੁਤ ਵਧੀਆ ਵੈਰਾਈਟੀਆਂ ਨੇ ਜੀ ਉਹ।
ਉਹਦਾ ਕਿਵੇਂ ਰਿਹਾ ਜੀ ਰਿਜ਼ਲਟ? ਠੀਕ ਹੈ।
ਅਤੇ ਇੱਕ ਸਾਡੀ ਰਿਸਰਚ ਵੈਰਾਈਟੀ ਤੀ ਸਰਤਾਜ, ਅਤੇ ਬਾਕੀ ਇੱਕ ਡੀ ਵੀ ਡਬਲਯੂ ਦੀ ਨਵੀਂ ਵੈਰਾਈਟੀ ਦੀ ਬਹੁਤ ਵਧੀਆ ਉਹ, ਜਿਹੜੇ ਖੇਤ ਬਹੁਤ ਅਗੇਤੀ ਵੀ ਲਾ ਸਕਦੇ ਆਪਾਂ ਅਤੇ ਪਾਣੀ ਦੀ ਸਮਰੱਥਾ ਘੱਟ ਆ ਜਿੱਥੇ, ਸੱਤ ਸੌ ਸਤੱਤਰ,
ਠੀਕ ਹੈ ਜੀ। ਠੀਕ ਹੈ।
ਇਹ ਵੈਰਾਈਟੀਆਂ ਵੀ ਬਹੁਤ ਵਧੀਆ ਨੇ।
ਇਹਨਾਂ ਦਾ ਕੀ ਹਿਸਾਬ ਕਿਤਾਬ ਹੈ ਜੀ?
ਇਹਨਾਂ ਦਾ ਰੇਟ ਹੈਗਾ ਚੌਦਾਂ ਸੌ ਪਚਾਨਵੇਂ ਰੁਪਈਏ ਜੀ।
ਠੀਕ ਹੈ।
ਹਾਂਜੀ,
ਤੇ ਹੁਣ ਜਿਵੇਂ ਡੀ ਬੀ ਡਬਲਿਊ ਤਿੰਨ ਸੌ ਸਤਾਈ ਹੋ ਗਈ ਆਪਣੀ, ਤਿੰਨ ਸੌ ਇਕਹੱਤਰ, ਤਿੰਨ ਸੌ ਤਿੰਨ, ਦੋ ਸੌ ਬਾਈ, ਇੱਕ ਸੌ ਸਤਾਸੀ, ਚੌਂਤੀ ਜ਼ੀਰੋ ਛੇ ਜਾਂ ਅੱਠ ਸੌ ਛੱਬੀ, ਅੱਠ ਸੌ ਛੱਬੀ ਦਾ ਕੀ ਰੇਟ ਰਹੂ ਜੀ ਆਪਣੇ ਕੋਲੇ?
ਅਤੇ ਉਨੱਤੀ ਸਤਾਹਠ, ਇਹ ਸਾਰੀਆਂ ਕਿਸਮਾਂ ਦਾ ਰੇਟ ਬਹੁਤ ਜਾਇਜ਼ ਰੇਟ ਰੱਖੇ ਨੇ, ਤੇਰਾਂ ਸੌ ਪਚਾਨਵੇਂ ਰੁਪਏ ਰੇਟ ਨੇ ਇਹਦੇ ਆਪਣੇ
ਹੂੰ ਅੱਠ ਸੌ ਛੱਬੀ ਤੇ ਤਿੰਨ ਸੌ ਸਤਾਈ ਇਹੀ ਰੇਟ ਹੈ।
ਸਾਰੀਆਂ ਜਿੰਨੀਆਂ ਕਿਸਮਾਂ ਨੇ ਜਿਹੜੇ ਬੋਲੀਆਂ ਨੇ ਤੁਸੀਂ ਬਾਅਦ ਦੇ ਵਿੱਚ।
ਠੀਕ ਹੈ।
ਹਾਂਜੀ,
ਤੇ ਪਛੇਤੀਆਂ ਵੈਰਾਈਟੀਆਂ ਦੇ ਵਿੱਚ ਜੇ ਗੱਲ ਕਰੀਏ ਤਾਂ ਕਿਹੜੀਆਂ ਕਿਸਮਾਂ ਲਾਉਣ ਦਾ ਫਾਇਦਾ?
ਸਭ ਤੋਂ ਲੇਟ ਦੇ ਵਿੱਚ ਸਭ ਤੋਂ ਵਧੀਆ ਕਿਸਮ ਆ ਇਹ, ਜਿਵੇਂ ਇੱਕ ਸੌ ਸਤਾਸੀ ਬਹੁਤ ਵਧੀਆ ਕਿਸਮ ਹੈ ਜੀ, ਅਤੇ ਆਪਣੀ ਤਿੰਨ ਸੌ ਸਤਾਈ ਬਹੁਤ ਵਧੀਆ ਕਿਸਮ ਹੈ ਜੀ।
ਠੀਕ ਹੈ।
ਹਾਂਜੀ, ਬਹੁਤ ਵਧੀਆ ਨੇ, ਮਾੜੀਆਂ ਨਹੀਂ ਹੈਗੀਆਂ, ਜਿੰਨੇ ਮਰਜ਼ੀ ਲੇਟ ਕਰ ਸਕਦੇ ਇਹਨਾਂ ਨੂੰ ਆਪਾਂ।
ਇਹ ਹੂੰ ਤੇ ਜਿਵੇਂ ਰੇ ਰੇਤੇ ਵਾਲੇ ਵਾਹਣ ਆ ਗਏ ਜਾਂ ਹਲਕੇ ਵਾਹਣ ਜ਼ਮੀਨਾਂ ਆ ਗਈਆਂ ਜਿੱਥੇ।
ਉਹਨਾਂ ਵਾਸਤੇ ਇੱਕ ਸਭ ਤੋਂ ਵਧੀਆ ਵੈਰਾਈਟੀ ਹੈ ਜਿਹੜਿਆਂ ਦੇ ਬਹੁਤ ਹਲਕੇ ਖੇਤ ਨੇ, ਡੀ ਵੀ ਡਬਲਯੂ ਦੀ ਵੈਰਾਈਟੀ ਤਿੰਨ ਸੌ ਇਕਹੱਤਰ, ਉਹਦੇ ਮੁਕਾਬਲੇ ਕੋਈ ਵੈਰਾਈਟੀ ਨਹੀਂ ਹਲਕੇ ਖੇਤਾਂ ਵਾਸਤੇ, ਜਾਂ ਦੂਸਰੀ ਹੈਗੀ ਇੱਕ ਸੌ ਸਤਾਸੀ।
ਠੀਕ ਹੈ। ਤੇ ਜਿੱਥੇ ਪਾਣੀ ਦੀ ਘਾਟ ਹੈ, ਪਾਣੀ ਮਤਲਬ ਪਾਣੀ ਵੀ ਦੋ ਨੰਬਰ ਹੈ ਜਾਂ ਤਿੰਨ ਨੰਬਰ।
ਹਾਂ, ਇਹ ਜਿੱਥੇ ਪਾਣੀ ਦੀ ਤੁਸੀਂ ਕਹਿੰਦੇ ਹੋ ਦੋ ਨੰਬਰ ਹੈ, ਇੱਕ ਸੌ ਜਿਹੜੀ ਸਤਾਸੀ ਵੈਰਾਈਟੀ ਆ ਬਹੁਤ ਵਧੀਆ ਵੈਰਾਈਟੀ ਹੈ ਜੀ ਇਹ, ਅਤੇ ਤਿੰਨ ਸੌ ਇਕਹੱਤਰ ਵੀ ਬਹੁਤ ਵਧੀਆ ਅਤੇ ਇਹ ਵੈਰਾਈਟੀ ਨੂੰ ਆਪਾਂ ਲਾ ਸਕਦੇ ਹਾਂ।
ਠੀਕ ਹੈ। ਹੂੰ
ਅਤੇ ਜਿਹੜੀ ਨਵੀਂ ਵੈਰਾਈਟੀ ਨੇ ਪਿਛਲੀ ਵਾਰ 'ਤੇ ਸੱਤ ਸੌ ਸਤੱਤਰ, ਉਹ ਵੀ ਬਹੁਤ ਵਧੀਆ।
ਹੂੰ
ਤਿੰਨੇ ਵੈਰਾਈਟੀਆਂ ਮਾੜੇ ਪਾਣੀ ਵਾਸਤੇ ਵੀ, ਮਾੜੇ ਖੇਤਾਂ ਵਾਸਤੇ ਵੀ, ਰੇਤੇ ਵਾਲੇ ਵਾਹਣਾਂ ਵਾਸਤੇ ਵੀ, ਇਹ ਪੂਰਾ ਪ੍ਰੋਪਰ ਝਾੜ ਉਨਾ ਹੀ ਦੇ ਦਿੰਦੇ ਨੇ ਜਿੰਨੇ ਦੂਜੀਆਂ ਕਿਸਮਾਂ ਦਿੰਦੀਆਂ ਨੇ ਮਾੜੇ ਵਾਹਣਾਂ 'ਚ ਵੀ ਜੀ।
ਠੀਕ ਹੈ। ਤੇ ਜਿਹੜਾ ਟੌਪ ਦਾ ਵਾਹਣ ਆ ਤੇ ਟੌਪ ਦਾ ਪਾਣੀ ਆ ਵੀ ਜਿੱਥੇ ਸਿਰਾ ਹੈ ਤੇ ਲਾਉਣੀ ਵੀ ਅਗੇਤੀ ਆ, ਉੱਥੇ ਅੱਠ ਸੌ ਬਹੱਤਰ।
ਉੱਥੇ ਅੱਠ ਸੌ ਬਹੱਤਰ ਬਹੁਤ ਵਧੀਆ ਜੀ।
ਠੀਕ ਹੈ, ਵੀ ਇਦੂੰ ਕਾਮਯਾਬ ਵੈਰਾਈਟੀ ਹਲੇ ਤੱਕ ਕੋਈ?
ਹਾਂ, ਜਿਹੜੇ ਤਕੜੇ ਖੇਤ ਨੇ ਉਹਨਾਂ ਵਾਸਤੇ ਬਣੀ ਹੈ। ਜਿਹੜੀ ਅੱਠ ਸੌ ਬਹੱਤਰ ਹੈ, ਆਮ ਮਾੜੇ ਖੇਤਾਂ ਵਾਸਤੇ ਨਹੀਂ ਉਹਦਾ ਫਾਇਦਾ ਲਾਉਂਦਾ।
ਠੀਕ ਹੈ।
ਹਾਂਜੀ।
ਤੇ ਇਹਦੀਆਂ ਹੋਰ ਕੀ ਖਾਸੀਅਤਾਂ ਦੇਖੀਆਂ ਨੇ ਜੀ ਆਪਾਂ?
ਇੱਕ ਸਾਰੇ ਬਿਮਾਰੀਆਂ ਦੀ ਬਹੁਤ ਜ਼ਬਰਦਸਤ ਟੱਕਰ ਕਰਦੀ ਆ, ਕੋਈ ਇਹਨੂੰ ਬਿਮਾਰੀ ਅਟੈਕ ਨਹੀਂ ਕਰਦੀ ਅਤੇ ਬਹੁਤ ਵਧੀਆ। ਜਦੋਂ ਆਪਾਂ ਕੰਬਾਈਨ ਨਾਲ ਕੱਟਦੇ ਹਾਂ, ਝੜਦੀ ਨਹੀਂ ਅਤੇ ਦਾਣੇ ਬਹੁਤ ਸੋਹਣੇ ਨੇ ਜੀ।
ਹੂੰ। ਠੀਕ ਹੈ, ਦਾਣਾ ਮੋਟਾ ਅੱਠ ਸੌ ਛੱਬੀ ਨਾਲੋਂ।
ਹਾਂਜੀ। ਅਤੇ ਝਾੜ ਦੇਣ ਦੇ ਪੱਖ 'ਚ ਜ਼ਿਮੀਂਦਾਰ ਨੂੰ ਜਿੰਨੀਆਂ ਵੀ ਅੱਜ ਤੱਕ ਵਰਾਇਟੀਆਂ ਆਈਆਂ ਨੇ, ਸਾਰੀ ਤੋਂ ਵਧੀਆ ਵਰਾਇਟੀ ਹੈ ਜੀ।
ਠੀਕ ਹੈ, P B W ਅੱਠ ਸੌ ਬਹੱਤਰ।
ਹਾਂਜੀ। ਹਾਂ, ਆਲ ਵਰਲਡ ਦੇ ਵਿੱਚ ਇਹ ਪਾਸ ਹੋਈ ਹੈ ਵਰਾਇਟੀ।
ਠੀਕ ਹੈ, ਇਹ ਸਾਰੇ ਕਿਤੇ ਪਾਸ ਹੋਊਗੀ। ਤੇ ਇਹਦਾ ਬੀਜ ਐਤਕੀ ਮਿਲੂਗਾ ਅਵੇਲੇਬਲ ਆਪਣੇ ਕੋਲ?
ਆਪਣੇ ਕੋਲ ਹੈ ਵੀ ਇਹਦਾ ਜੀ, ਜਿੰਨੇ ਦਿਨ ਆਪਣੇ ਕੋਲ ਹੈ ਸਾਰੇ ਜ਼ਿਮੀਂਦਾਰਾਂ ਨੂੰ ਦੇਵਾਂਗੇ, ਜਿੰਨਾ ਪਿਆ ਸਟਾਕ 'ਚ ਆਪਣੇ ਲਵੇ।
ਠੀਕ ਹੈ।
ਹਾਂਜੀ।
ਤੇ ਆਪਾਂ ਕਦੋਂ ਤੋਂ ਕਰ ਰਹੇ ਹਾਂ ਜੀ ਸੀਡ ਦਾ ਕੰਮ?
ਸੀਡ ਦਾ ਕੰਮ ਆਪਾਂ ਨੇ ਸ਼ੁਰੂ ਕੀਤਾ ਸੀ ਤਕਰੀਬਨ ਉੱਨੀ ਸੌ ਅਠਾਨਵੇਂ ਦੇ ਵਿੱਚ ਸ਼ੁਰੂ ਕੀਤਾ ਜੀ, ਥੋੜ੍ਹਾ ਥੋੜ੍ਹਾ ਕਰਕੇ।
ਠੀਕ ਹੈ।
ਜਿਹੜੀ ਰਜਿਸਟਰਡ ਫਰਮ ਹੋਈ ਹੈ ਆਪਣੀ, ਉਹ ਦੋ ਹਜ਼ਾਰ ਇੱਕ 'ਚ ਹੋਈ ਹੈ ਜੀ।
ਤੇ ਅੱਜ ਆਪਣੇ ਲਵੇ ਸਾਰਾ ਗ੍ਰੇਡ ਕੀਤਾ ਹੋਇਆ ਪੂਰਾ ਸ਼ੁੱਧ ਮਾਲ ਮਿਲੂਗਾ ਬਿੱਲ ਦੇ ਨਾਲ?
ਬਿਲਕੁਲ ਜੀ।
ਠੀਕ ਹੈ।
ਹਾਂਜੀ।
ਤੇ ਬਾਕੀ ਰਜਿਸਟਰਡ ਫਰਮ ਹੈ, ਹਰ ਸਾਲ ਇਹਨਾਂ ਨੂੰ ਕੋਈ ਨਾ ਕੋਈ ਅਵਾਰਡ ਮਿਲਦਾ ਰਹਿੰਦਾ। ਹੋਰ ਵੀ ਤੁਸੀਂ ਖੇਤੀਬਾੜੀ ਦੀ ਕੋਈ ਵੀ ਜਾਣਕਾਰੀ ਲੈਣੀ ਆ, ਕੋਈ ਕਣਕ ਸੰਬੰਧੀ ਸਵਾਲ ਹੈ ਜਾਂ ਝੋਨੇ ਸੰਬੰਧੀ ਕਿਸ ਤਰ੍ਹਾਂ ਦੀ ਵੀ ਜਾਣਕਾਰੀ ਲੈਣੀ ਆ, ਉਹ ਤੁਹਾਨੂੰ ਘੁਮਾਣ ਸਾਹਿਬ ਪ੍ਰੋਵਾਈਡ ਕਰਵਾਉਣਗੇ।
ਹਾਂ, ਇੱਕ ਜਿਹੜੇ ਇਹਦੇ ਵਿੱਚ ਫਾਊਂਡੇਸ਼ਨ ਸੀਡ ਨੇ, ਜਿਵੇਂ ਕੁਛ ਕਿਸਮਾਂ ਦੇ ਆਪਣੇ ਤਿੰਨ ਸੌ ਸਤਾਈ ਦੇ ਹੈ ਅਤੇ ਅੱਠ ਸੌ ਛੱਬੀ ਦੇ, ਇਹਨਾਂ ਦੇ ਥੋੜ੍ਹੇ ਜਿਹੇ ਰੇਟਾਂ ਦਾ ਡਿਸਪ ਫਰਕ ਪੈਂਦਾ ਅਤੇ ਉਹ ਮੌਕੇ 'ਤੇ ਅਸੀਂ ਜਿਹੜਾ ਵੀ ਜ਼ਿਮੀਂਦਾਰ ਜਿਹੜੀ ਵਰਾਇਟੀ ਦਾ ਹੈ, ਉਸ ਹਿਸਾਬ ਨਾਲ ਅਸੀਂ ਉਹ ਕਰ ਲੈਂਦੇ ਹਾਂ, ਜਿਹੜੇ ਫਾਊਂਡੇਸ਼ਨ ਨੇ।
ਠੀਕ ਹੈ, ਦੱਸ ਦਾਂਗੇ।
ਹਾਂਜੀ।
ਠੀਕ ਹੈ।
ਹਾਂਜੀ।
ਤੇ ਬਾਕੀ ਆਪਣਾ ਉਹੀ ਰਹੂ।
ਬਾਕੀ ਉਹੀ ਰੇਟ ਨੇ ਜੀ।
ਠੀਕ ਹੈ। ਤੇ ਸੀਡ ਦੀ ਵਧੀਆ ਗਰੰਟੀ ਹੋਊਗੀ ਆਪਣੀ?
ਹਾਂਜੀ। ਉਹ ਤਾਂ ਆਪਣੇ ਨਾਲ ਵਰਤੇ ਰਹੇ ਨੇ ਲੋਕ, ਪੱਚੀ ਸਾਲ ਹੋ ਗਏ, ਅੱਜ ਦਾ ਨਹੀਂ ਹੈ ਕੰਮ ਜੀ ਆਪਣਾ।
ਹਾਂਜੀ ਹਾਂਜੀ ਜੀ।
ਆਪਣੇ ਬਹੁਤ ਫਰਮਾਂ ਵਧੀਆ ਕੰਮ ਕਰਦੇ ਨੇ ਪੰਜਾਬ 'ਚ, ਸਾਰੇ ਜ਼ਿਮੀਂਦਾਰ ਜਿਹੜੇ ਵਧੀਆ ਕੰਮ ਕਰਦੇ ਨੇ, ਕੋਈ ਦਿੱਕਤ ਨਹੀਂ। ਬਾਕੀ ਹਰ ਇੱਕ ਜਿਹੜਾ ਕਿਸਾਨ ਵੀਰ ਆਪਣਾ ਫਾਰਮਰ ਜਾਂ ਇਹੀ ਆਪਣਾ ਮੈਸੇਜ ਹੈ ਅਤੇ ਜਿਹੜੇ ਕੋਈ ਚੰਗੇ ਵਧੀਆ ਬਹੁਤ ਪੁਰਾਣੀਆਂ ਫਰਮਾਂ ਆਪਣੀਆਂ ਜੁੜੀਆਂ ਹੋਈਆਂ ਨੇ, ਉਹਨਾਂ ਨੂੰ ਇਹੀ ਆਪਣਾ ਮਿਲ ਕੇ ਬੀਜ ਦੀ ਪ੍ਰਾਪਤੀ ਕਰਨੀ ਚਾਹੀਦੀ ਹੈ।
ਹੂੰ।
ਆਪਾਂ ਆਮ ਜਿਵੇਂ ਕਹਿੰਦੇ ਯਾਰ ਇਸ ਤੋਂ ਸਸਤਾ ਮਿਲ ਗਿਆ ਅਤੇ ਆਹ ਵਰਾਇਟੀ ਮਿਲ ਗਈ, ਇਸੇ ਕ ਗੱਲਾਂ ਵਿੱਚ ਨਹੀਂ ਜਾਣਾ ਚਾਹੀਦਾ ਅਤੇ ਵਧੀਆ ਫਾਰਮਰਾਂ ਤੋਂ ਵੀ ਲਓ ਚੰਗਾ, ਜਿਨ੍ਹਾਂ ਨੂੰ ਬਹੁਤ ਪੁਰਾਣੇ ਕੰਮ ਕਰਦੇ ਆ।
ਠੀਕ ਹੈ। ਹੂੰ। ਹਾਂ, ਜਾਣਕਾਰੀ ਆ ਜੀ।
ਹਾਂਜੀ। ਬਾਕੀ ਆਪਣਾ ਐਡਰੈਸ ਤੁਸੀਂ ਪਤਾ ਹੀ ਹੈ ਸਾਰੇ ਆਪਣੇ ਜ਼ਿਮੀਂਦਾਰਾਂ ਨੂੰ
ਹਾਂਜੀ, ਸਮਾ ਸੁਨਾਮ ਤੋਂ ਆਪਣਾ ਭਵਾਨੀਗੜ੍ਹ ਰੋਡ ਤੇ ਬਿਜਲੀ ਗ੍ਰਿਡ ਦੇ ਬਿਲਕੁਲ ਸਾਹਮਣੇ ਘੁਮਾਣ ਫਿਊਲ ਸਟੇਸ਼ਨ ਆ, ਪੈਟਰੋਲ ਪੰਪ ਦੇ ਨਾਲ ਹੀ ਘੁਮਾਣ ਸੀਡ ਫਾਰਮ ਹੈ।
ਸਾਹਮਣੇ ਆਪਣੇ ਨਾਲ। ਹਾਂਜੀ।
ਇੱਥੋਂ ਆਪਾਂ ਬੀਜ ਲਿਜਾ ਸਕਦੇ ਹਾਂ ਤੇ ਵਧੀਆ ਬੀਜ ਹੋਊਗਾ, ਗ੍ਰੇਡਿੰਗ ਕੀਤੀ ਹੁੰਦੀ ਆ ਤੇ ਰਜਿਸਟਰਡ ਫਰਮ ਹੈ। ਸਾਰਾ ਐਮ ਓ ਯੂ ਹੋ ਕੇ ਇਹਨਾਂ ਨੇ ਯੂਨੀਵਰਸਿਟੀਆਂ ਤੋਂ ਬੀਜ ਲੈ ਕੇ ਵਧੀਆ ਕਿਸਮ ਦਾ ਬੀਜ ਜਿਹੜਾ ਤਿਆਰ ਕਰਦੇ ਨੇ। ਤੇ
ਔਰ ਬਾਈ ਤਰੀਕ ਨੂੰ ਆਪਾਂ ਸਟਾਰਟ ਕਰਾਂਗੇ ਕੰਮ ਆਪਣਾ।
ਠੀਕ ਹੈ।
ਹਾਂ।
ਤੇ ਬਾਈ ਤਰੀਕ ਨੂੰ ਬੀਜ ਦੇਣਾ ਸਟਾਰਟ ਹੈ। ਜਿਹੜੇ ਇਹ ਰੇਟ ਨੇ ਇਹ ਕੁਝ ਸਮੇਂ ਵਾਸਤੇ ਨੇ।
ਹਾਂ, ਜਿੰਨਾ ਚਿਰ ਸਟਾਕ ਸਾਡੇ ਕੋਲ ਹੈ ਉਹਨਾਂ ਚਿਰ ਦੇਵਾਂਗੇ। ਅਤੇ ਸਾਡੇ ਕਿਸਾਨ ਵੀਰ ਬੜੇ ਬਾਅਦ ਦੇ ਵਿੱਚ ਗੁੱਸੇ ਹੋ ਜਾਂਦੇ ਨੇ ਸਾਨੂੰ, ਤੁਸੀਂ ਜਿਹੜਾ ਰੇਟ ਬੋਲਿਆ ਉਹ ਰੇਟ ਸਾਨੂੰ ਬੀਜ ਨਹੀਂ ਦਿੱਤਾ ਹੈਗਾ, ਅਤੇ ਅਸੀਂ ਇਸ ਚੀਜ਼ ਦੀ ਥੋੜ੍ਹੀ ਜਿਹੀ ਮਾਫੀ ਚਾਹੁੰਦੇ ਹਾਂ।
ਹੂੰ।
ਉਹ ਪਹਿਲਾਂ ਆ ਕੇ ਆਪਦਾ ਜਿਹੜੇ ਬੀਜ ਸਾਨੂੰ ਮਿਲਣ ਵਾਲੇ ਬੰਦੇ ਲਿਜਾ ਸਕਦੇ ਨੇ, ਜਿੰਨਾ ਚਿਰ ਹੈਗਾ ਉਹਨਾਂ ਚਿਰ ਜ਼ਰੂਰ ਦੇਵਾਂਗੇ ਜੀ ਆਪਣਾ ਜਿੰਨਾ ਚਿਰ ਸਟਾਕ 'ਚ ਪਿਆ ਜੀ।
ਜੀ। ਸੋ ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।